ਇਹ ਬੇਟੇ ਬਹੁਤ ਵੱਡਾ ਉਪਰਾਲਾ ਜੀ ਤੁਹਾਡਾ, ਬਹੁਤ ਚੰਗਾ ਕੰਮ ਕਰਨ ਲੱਗੇ ਹੋ। ਤੁਹਾਡੇ ਗ੍ਰੀਨ ਮਿਸ਼ਨ ਤੇ ਬੂਟਾ ਤੁਸੀਂ ਆਪਣੇ ਪੰਜਾਬ ਨੂੰ ਬਹੁਤ ਹਰਿਆਲੀ ਵੱਲ ਲੈ ਕੇ ਗਏ ਹੋ। ਬਹੁਤ ਹੀ ਤੁਹਾਡਾ ਵਧੀਆ ਵਧੀਆ ਯੋਗਦਾਨ ਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਗ੍ਰੀਨ punjab ਮਿਸ਼ਨ jagraon ਵੱਲੋਂ ਬਹੁਤ ਵੱਡੀ ਸੇਵਾ ਇੰਨੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ, ਉਹਦੇ ਲਈ ਤੇ ਮੈਂ ਆਪਣੇ ਵੱਲੋਂ, ਇਲਾਕੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਅੱਜ ਗੁਰਪੁਰਬ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਇੰਨਾ ਵੱਡਾ ਮਿਸ਼ਨ ਉਹਨਾਂ ਨੇ ਸਾਰੇ ਪੰਜਾਬ ਨੂੰ, ਪੰਜਾਬ ਦੀ ਆਕਸੀਜਨ ਨੂੰ, ਲੋਕਾਂ ਦੇ ਸਾਹਾਂ ਨੂੰ ਬਚਾਉਣ ਲਈ ਬਹੁਤ ਵੱਡਾ ਉੱਦਮ ਸਰਦਾਰ SATPAL Singh ji DEHRKA, ਇਹਨਾਂ ਦੇ ਨਾਲ ਬਹੁਤ ਵੱਡੀ ਟੀਮ ਆ, ਸਰਦਾਰ ਹਰਨੈਣ ਸਿੰਘ ਜੀ, ਕਰਮ ਸਿੰਘ ਜੀ, ਸਰਦਾਰ ਇਕਬਾਲ ਸਿੰਘ ਜੀ, ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਇੰਨਾ ਵੱਡਾ ਉੱਦਮ ਕਰ ਰਹੇ ਆ ਸਾਡੇ ਲੋਕਾਂ ਦੇ, ਤਾਂ ਕਿ ਸਾਨੂੰ ਸਾਹ ਆਉਂਦੇ ਰਹਿਣ। ਬਹੁਤ ਬਹੁਤ ਧੰਨਵਾਦ।
ਗੁਰਪੁਰਬ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ। ਇਸ ਤੋਂ ਮਹਾਨ ਕਾਰਜ ਨਹੀਂ ਹੋ ਸਕਦਾ, ਕਿਉਂਕਿ ਵਾਤਾਵਰਨ ਦੇ ਨਾਲ ਅਸੀਂ ਜੁੜੇ ਹੋਏ ਹਾਂ। ਜੇ ਸਾਨੂੰ ਧਰਤੀ, ਸਾਡੀ ਧਰਤੀ ਮਾਂ ਹਰੀ ਭਰੀ ਰਹੇਗੀ ਤਾਂ ਹੀ ਅਸੀਂ ਇੱਥੇ ਖੁਸ਼ ਰਹਿ ਸਕਦੇ ਹਾਂ। ਇਹ ਬਹੁਤ ਵੱਡਾ ਉਪਰਾਲਾ ਹੈ। Thanks to green mission ਔਰ ਸਰਪੰਚ ਜੀ ਦਾ ਬਹੁਤ ਬਹੁਤ ਧੰਨਵਾਦ।
ਸਭ ਅ, ਵੀ ਕਿਵੇਂ ਵੀ ਇਹ ਪਹਿਲਾਂ ਆਪਾਂ ਜੰਗਲ ਲਾਉਂਦੇ ਸੀ ਨਾ ਰੈਂਡਮ, ਇਹ ਰੈਂਡਮ ਨਹੀਂ ਲਾਉਣਾ। ਇਹ ਆਹ ਪੈਚ ਲੱਗੂਗਾ ਅਰਜਨ ਦੇ ਬੂਟਿਆਂ ਦਾ ਕੱਲਾ, ਵੀ ਜੇ ਕਿਸੇ ਨੂੰ ਅਰਜਨ ਦੀ ਛਾਲ ਚਾਹੀਦੀ ਆ, ਆਪਾਂ ਕਹੀ ਵੀ ਉੱਥੋਂ ਜੰਗਲ ਦੇ ਵਿੱਚੋਂ ਲੱਭਣਾ ਨਹੀਂ, ਆਪਾਂ ਕਹੀ ਵੀ ਉੱਥੇ ਅਰਜਨ ਦੇ ਬੂਟੇ ਲੱਗੇ ਆ, ਅਗਲਾ ਆਪਦੇ ਅਰਜਨ ਦੇ ਪੱਤੇ ਜਾਂ ਅਰਜਨ ਦੀ ਛਾਲ, ਅਰਜਨ ਦਾ ਸ- ਸੱਕ, ਜਿਹੜੀ ਚੀਜ਼ ਜ਼ਰੂਰਤ ਆ ਉਹ ਆ ਕੇ ਇੱਥੋਂ ਲੈ ਜਾਵੇ। ਤੇ ਜੇ ਅ, ਔਲਾ ਲਾਉਣਾ ਵਾ ਤੇ ਜਿਹਨੂੰ ਔਲਾ ਚਾਹੀਦਾ ਉਹ ਔਲੇ ਦਾ ਸੌ ਬੂਟਾ ਇਕੱਠਾ ਲਾਵਾਂਗੇ, ਉਹ ਔਲਾ ਲੈ ਜਾਵੇ ਆ ਕੇ। ਜਿਵੇਂ ਅਮਰੂਦ ਦਾ ਬੂਟਾ ਇੱਕ ਇੱਕ ਇਹਨਾਂ ਸਾਰਿਆਂ ਦੇ ਵਿੱਚ ਦੋ ਦੋ ਬੂਟੇ, ਤੀਹ ਚਾਲੀ ਬੂਟਿਆਂ ਦੇ ਮਗਰ ਇੱਕ ਇੱਕ ਐਂ ਲਾਉਣਾ ਵਾ ਵੀ ਪੰਛੀ ਆਉਣ ਤੇ ਉਹ ਭੁੱਖਾ ਨਾ ਜਾਵੇ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜੋ ਇਹ ਗ੍ਰੀਨ punjab ਮਿਸ਼ਨ ਨੇ ਬਹੁਤ ਵੱਡਾ ਮਿਸ਼ਨ ਪਹਿਲਾਂ ਹੀ ਚਲਾਇਆ ਹੋਇਆ, ਅੱਜ ਹੋਰ ਉਹਦੇ ਵਿੱਚ ਵਾਧਾ ਕਰਦੇ ਹੋਏ ਬਹੁਤ ਸਾਰੇ ਬੂਟੇ ਲਗਾ ਰਹੇ ਹੈ। ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਨਾਲ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹਨਾਂ ਨੂੰ ਹੋਰ ਬਲ ਦੇਵੇ, ਇਹ ਹੋਰ ਕੰਮ ਇਹ ਕਰੀ ਜਾਣ ਤਾਂ ਕਿ ਸਾਰੀ ਮਨੁੱਖਤਾ ਦਾ ਭਲਾ ਹੋ ਸਕੇ। ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਬਹੁਤ ਵਧੀਆ ਸਤਪਾਲ ਡੇਹੜਕਾ ਜੀ ਤੁਹਾਡਾ ਉਪਰਾਲਾ ਬਾਈ।
ਸਾਰੇ ਭੈਣ ਭਰਾ ਇਕੱਠੇ ਹੋ ਕੇ ਅਸੀਂ ਪੌਦੇ ਲਗਾ ਰਹੇ ਹਾਂ। ਇਹ ਸਾਨੂੰ ਗੁਰੂ ਸਾਹਿਬ ਦੀ ਸਿੱਖਿਆ ਹੈ, ਜਿਹੜੀ ਗੁਰੂ ਗੁਰੂ ਸਾਹਿਬ ਦੀ ਸਿੱਖਿਆ ਹੈ, ਗੁਰੂ ਸਾਹਿਬ ਸਾਡੇ ਤੇ ਕਿਰਪਾ ਦਾ ਹੱਥ ਰੱਖਣ ਔਰ ਇੱਦਾਂ ਹੀ ਕਿਰਪਾ ਬਣਾਏ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਬੜਾ ਹੀ ਖੁਸ਼ੀਆਂ ਭਰਿਆ ਦਿਨ, ਗੁਰੂ ਨਾਨਕ ਪਾਤਸ਼ਾਹ ਦਾ ਅੱਜ ਗੁਰਪੁਰਬ ਹੈ। ਇਸ ਖੁਸ਼ੀ ਦੇ ਵਿੱਚ ਡੱਲਾ ਰੋਡ ਤੇ ਵੀ ਸਾਡਾ ਸਾਰਿਆਂ ਦਾ ਇਨਸਾਨ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹ ਪੌਦੇ ਲਗਾ ਕੇ ਪ੍ਰਦੂਸ਼ਣ ਨੂੰ ਮੁਕਤ ਕਰੀਏ। ਡੇਹੜਕਾ ਸਾਹਿਬ ਦਾ, ਮੈਡਮ ਕੰਚਨ ਦਾ, ਇਹਨਾਂ ਨੇ ਇੱਕ ਉਪਰਾਲਾ, ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਅਸੀਂ ਤਾਂ ਲੋਕ ਇਹਨਾਂ ਦੇ ਮਗਰ ਆ ਜਾਂਦੇ ਹਾਂ, ਲੇਕਿਨ ਕੰਮ ਇਹ ਸਾਰਾ ਇਹ ਇਹ ਸਾਰੀ ਟੀਮ ਕਰਦੀ ਹੈ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਥੋੜ੍ਹਾ ਬਹੁਤ ਸਾਡਾ ਵੀ ਯੋਗਦਾਨ ਪੈ ਜਾਂਦਾ। ਤੋ ਇਹ ਇਹੋ ਜਿਹੇ ਲੋਕ ਬਹੁਤ ਹੀ ਸਦੀਆਂ ਬਾਅਦ ਆਉਂਦੇ ਨੇ। ਆਪਣੀ ਖਾਤਰ ਤਾਂ ਅਸੀਂ ਸਾਰੇ ਹੀ ਕਰਦੇ ਹਾਂ, ਲੇਕਿਨ ਜਿਹੜੇ ਇਨਸਾਨ ਦੂਜੇ ਦੀ ਖਾਤਰ ਕਰਦੇ ਨੇ, ਉਹ ਸਹੀ ਮਾਇਨੇ ਪਰਮਾਤਮਾ ਦੇ ਬਹੁਤ ਨੇੜੇ ਹੁੰਦੇ ਨੇ। ਮੇਰੀ ਇਹੀ ਦੁਆ ਆ ਡੇਹੜਕਾ ਸਾਹਿਬ, ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ। ਮੈਡਮ ਮੈਡਮ ਕੰਚਨ ਜੀ, ਇਹ ਵੀ ਬਹੁਤ ਹੀ ਨੇਕ ਇਨਸਾਨ ਨੇ ਤੇ ਖੁਸ਼ੀ ਹੈ ਬਈ ਸਾਡੇ ਸ਼ਹਿਰ jagraon ਨੂੰ ਇਹਨਾਂ ਨੇ ਹਰਿਆ ਭਰਾ ਕਰਨ ਦਾ ਇਹਨਾਂ ਨੇ ਸਹੁੰ ਚੱਕੀ ਹੈ ਤੇ ਸਾਡਾ ਵੀ ਫਰਜ਼ ਬਣਦਾ ਇਹਨਾਂ ਦਾ ਸਾਥ ਦੇਣਾ। ਤੇ ਬਾਕੀ ਜਿਹੜਾ ਇਨਸਾਨ ਹੈ, ਇਹਨੂੰ ਪਰਮਾਤਮਾ ਨੇ ਕੁਛ ਜ਼ਿੰਮੇਵਾਰੀਆਂ ਲੈ ਕੇ ਭੇਜਿਆ ਮਾਤ ਲੋਕ ਦੇ ਵਿੱਚ। ਇਨਸਾਨ ਸਾਰੀ ਜ਼ਿੰਦਗੀ ਆਪਣੇ ਬੱਚੇ ਵਿਆਹ ਲਏ, ਪੜ੍ਹਾ ਲਏ, ਲਿਖਾ ਲਏ ਤੇ ਉਹੀ ਕਰਮ ਕਰਕੇ ਆਪਦਾ ਇੱਥੋਂ ਦੁਨੀਆ ਤੋਂ ਚੱਲ ਜਾਂਦਾ। ਜਿਹੜਾ ਇਨਸਾਨ ਦੂਸਰੇ ਦੀ ਖਾਤਰ ਕੁਛ ਕਰਦਾ ਹੈ, ਸਹੀ ਮਾਇਨੇ ਨੇ ਉਹਦੇ ਹੀ ਪਰਮਾਤਮਾ ਦੇ ਅੱਗੇ ਹਾਜ਼ਰੀ ਲੱਗਦੀ ਹੈ। ਮੇਰੀ ਇਹੀ ਦੁਆ ਆ, ਸੱਚੇ ਪਾਤਸ਼ਾਹ ਪਰਮਾਤਮਾ ਬੱਚਿਆਂ ਨੂੰ ਆਪਾਂ ਚੰਗੀ ਸੇਧ ਦਈਏ, ਨਸ਼ਿਆਂ ਤੋਂ ਮੁਕਤ ਕਰੀਏ, ਕਿਉਂਕਿ ਜੇ ਆਪਾਂ ਬੱਚਿਆਂ ਨੂੰ ਆਪਾਂ ਇਹੋ ਜਿਹੀ ਸਲਾਹ ਦੇਵਾਂਗੇ, ਬੱਚਿਆਂ ਨੂੰ ਚੰਗੇ ਕੰਮਾਂ ਤੇ ਲਾਵਾਂਗੇ। ਮੈਂ ਤਾਂ ਡੇਹੜਕਾ ਸਾਹਿਬ ਨੂੰ ਇਹ ਕਹਾਂਗਾ ਕਿ ਇੱਕ ਟੀਮ ਬਣਾਓ ਵੱਡੀ ਤੇ ਜਿਹੜੇ ਬੱਚੇ ਆ ਉਹਨਾਂ ਨੂੰ ਆਪਾਂ ਇਸ ਇਸ ਬੰਨੇ ਲਾਈਏ। ਇੰਨਾ ਕਹਿੰਦਾ ਹੋਇਆ ਖੇਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦੀ ਹੈ ਇੱਥੇ ਇੱਥੇ ਦਾ ਨੁਮਾਇੰਦਾ ਹੁੰਦਾ ਹੈ। ਮੈਂ ਗ੍ਰੀਨ punjab ਮਿਸ਼ਨ ਦਾ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਉਪਰਾਲਾ ਕਰ ਰਹੇ, ਜਿਹੜੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੰਭਾਲ ਰਹੇ ਤੇ ਸਾਡੇ ਉਹ ਬੱਚਿਆਂ ਵਾਸਤੇ ਬਹੁਤ ਚੰਗੀ ਬਣੀ ਹੈ, ਆਉਣ ਵਾਲੀ ਨਸਲਾਂ ਵਾਸਤੇ, ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਧੰਨਵਾਦ।
ਹਾਂਜੀ ਸਰ, ਅੱਜ ਗੁਰਪੁਰਬ ਵਾਲੇ ਦਿਨ ਤੁਸੀਂ ਬੂਟੇ ਲਾਏ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਅਸੀਂ ਨਹੀਂ ਲਾਏ ਜੀ, ਇਹਨਾਂ ਨੇ ਲਵਾਏ ਆ ਜੀ। ਔਰ ਸੱਚਮੇ ਵੀ ਗ੍ਰੀਨ ਮਿਸ਼ਨ punjab ਦੇ ਅਸੀਂ ਬਹੁਤ ਧੰਨਵਾਦੀ ਹਾਂ ਔਰ ਇਹਨਾਂ ਦੇ ਜਿਹੜੇ ਕਾਰਜ ਆ, ਇਹਨਾਂ ਦੀ ਜਿਹੜੀ ਮਿਹਨਤ ਆ, ਸਹੀ ਮਾਇਨੇ 'ਚ ਜੇ ਗੱਲ ਕਰੀਏ ਤਾਂ ਕੋਈ ਸ਼ਬਦ ਨਹੀਂ ਹੈ। ਇੰਨੀ ਸਖਤ ਮਿਹਨਤ ਔਰ ਇੰਨੇ ਸਾਲਾਂ ਤੋਂ ਲਗਨ ਨਾਲ ਚੱਲ ਰਹੇ ਆ। jagraon ਤੋਂ ਇਹ ਸ਼ੁਰੂ ਹੋਇਆ ਤੇ ਹੁਣ ਮੈਂ ਸਮੁੱਚੇ punjab ਵਿੱਚ ਗ੍ਰੀਨ ਮਿਸ਼ਨ punjab ਟੀਮ ਦਾ ਨਾਮ। ਸਤਪਾਲ ਸਿੰਘ ਉਹਨਾਂ ਦੀ ਸਾਡੇ ਭੈਣ ਜੀ ਹੈਗੇ ਆ, ਬਹੁਤ ਸਖਤ ਮਿਹਨਤ ਈਵਨ ਗਰਮੀਆਂ 'ਚ ਔਰ ਈਵਨ ਪੂਰੀਆਂ ਸਰਦੀਆਂ ਵਿੱਚ ਵੀ ਇਹ ਲਗਾਤਾਰ ਕਰ ਰਹੇ ਆ। ਔਰ ਮੈਨੂੰ ਲੱਗਦਾ ਵੀ ਸਾਡਾ ਇਲਾਕਾ ਤਾਂ ਕੋਈ ਸ਼ੱਕ ਨਹੀਂ ਹਰਿਆ ਭਰਿਆ ਇਹਨਾਂ ਨੇ ਕਰ ਦੇਣਾ, ਕੋਈ ਪਿੰਡ ਨਹੀਂ ਹੋਣਾ, ਕੋਈ ਐਸੀ ਖਾਲੀ ਜਗ੍ਹਾ ਨਹੀਂ ਹੋਣੀ ਜਿੱਥੇ ਇਹਨਾਂ ਨੇ ਮਿਹਨਤ ਕਰਕੇ ਬੂਟੇ ਨਾ ਲਾਏ। ਤੇ ਬਹੁਤ ਵੱਡਾ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਤੇ ਜਿਹੜਾ ਇਹਨਾਂ ਨੇ ਕੀਤਾ, ਸਮੁੱਚੇ ਸਮਾਜ ਚੋਂ ਸਾਰੀਆਂ ਸ਼ਖਸੀਅਤਾਂ ਨੂੰ, ਸਾਰੇ ਸਾਡੇ ਬੰਦਿਆਂ ਨੂੰ ਬੇਨਤੀ ਕਰਕੇ ਸਾਰਿਆਂ ਦਾ ਯੋਗਦਾਨ ਪਵਾ ਰਹੇ ਆ। ਬਹੁਤ ਹੀ ਬਹੁਤ ਅੱਜ ਖੁਸ਼ੀ ਦਾ ਮਾਹੌਲ ਹੈ ਔਰ ਸਾਨੂੰ ਬਹੁਤ ਅੱਛਾ ਲੱਗਿਆ। ਇੱਕ ਵਾਰੀ ਫੇਰ ਇਹਨਾਂ ਦਾ ਕੋਟਾਨ ਕੋਟ ਧੰਨਵਾਦ ਜੀ।
ਸਤਪਾਲ ਡੇਹੜਕਾ ਜੀ ਦੀ ਪ੍ਰੇਰਨਾ ਦੇ ਨਾਲ ਅਸੀਂ ਬੂਟੇ ਅੱਜ ਲਾਉਣ ਆਏ ਸੀਗੇ ਤੇ ਲਾ ਕੇ ਖੁਸ਼ੀ ਹੋਈ ਹੈ। ਇਹ ਕੁਦਰਤ ਦੀ ਸੇਵਾ ਦੇ ਨਾਲ ਨਾਲ ਆਪਣੇ ਆਪ ਦਾ ਵੀ ਬਚਾਅ ਹੈਗਾ, ਕਿਉਂਕਿ ਇਹਨਾਂ ਦੇ ਨਾਲ ਹੀ ਕੁਦਰਤ ਦੇ ਵਿੱਚ ਵਾ- ਆਪਣਾ ਜਿਹੜਾ ਵਾਤਾਵਰਨ ਆ ਸਾਫ਼ ਹੋਣਾ ਤੇ ਸਾਨੂੰ ਆਕਸੀਜਨ ਮਿਲਣੀ ਹੈ। ਜਿੰਨੇ ਜ਼ਿਆਦਾ ਇਹ ਬੂਟੇ ਵਗੈਰਾ ਲੱਗਣਗੇ, ਉਨੀ ਜ਼ਿਆਦਾ ਸਾਨੂੰ ਆਕਸੀਜਨ ਹੋ- ਮਿਲੂਗੀ ਤੇ ਆਪਣੇ ਆਪ ਦਾ ਵੀ ਬਚਾਅ ਹੈਗਾ ਕਿ ਆਪਾਂ ਵੱਧ ਤੋਂ ਵੱਧ ਬੂਟੇ ਲਾਈਏ, ਵਾਤਾਵਰਨ ਨੂੰ ਸਾਫ਼ ਸੁਥਰਾ ਕਰੀਏ ਤੇ ਆਪਣੇ ਆਪ ਨੂੰ ਬਚਾਈਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਉਤਸਵ ਤੇ ਅਸੀਂ ਸਾਰੇ ਇੱਥੇ ਗ੍ਰੀਨ ਮਿਸ਼ਨ ਟੀਮ ਤੇ ਹੋਰ ਸਾਰੇ ਪਤਵੰਤਿਆਂ ਨਾਲ ਇਕੱਠੇ ਹੋਏ ਆ। ਇੱਥੇ ਇੱਕ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਵੈ jagraon ਤੇ jagraon ਦੇ ਆਸ-ਪਾਸ ਦੇ ਏਰੀਆ ਨੂੰ ਹਰਾ ਭਰਾ ਕਰਨ ਲਈ, ਉਹਦਾ ਇੱਕ ਇਹ ਨਵਾਂ ਸਟੈਪ ਹੈ, ਜਿਹੜਾ ਕਿ ਅਸੀਂ ਪਿੱਛੇ ਜੇ ਪਹਿਲਾਂ ਵੀ ਇੱਕ ਚੱਕਿਆ ਸੀ, ਉਸ ਤੋਂ ਅੱਗੇ ਹੁਣ ਫਿਰ ਇਹ ਵਧਾਇਆ ਜਾ ਰਿਹਾ ਹੈ। ਕਿਹਾ ਜਾਂਦਾ ਨਾ ਕਿ ਕੀ ਕਰਨਾ ਤਖਤਾਂ ਤੇ ਤਾਜਾਂ ਨੂੰ, ਜੇ ਨਾ ਆਪਾਂ ਸੰਭਾਲ ਸਕੇ ਆਪਣੇ ਸਾਹਾਂ ਦੀ ਪੂੰਜੀ ਨੂੰ। ਇਹ ਸਾਹਾਂ ਦੀ ਪੂੰਜੀ ਨੂੰ ਅਸੀਂ ਤਾਂ ਹੀ ਸੰਭਾਲਾਂਗੇ ਜੇ ਕੁਦਰਤ ਨੂੰ ਸੰਭਾਲ ਕਰਾਂਗੇ। ਕੁਦਰਤ ਦੀ ਸੰਭਾਲ ਤਾਂ ਹੀ ਹੋਊਗੀ ਜੇ ਅਸੀਂ ਆਪਣੇ ਆਲੇ ਦੁਆਲੇ ਨੂੰ ਹਰਾ ਭਰਾ ਰੱਖਾਂਗੇ ਤੇ ਦਰਖਤ ਲਗਾਵਾਂਗੇ। ਤੇ we should never disturb the balance of nature because it gives us life and oxygen.